ਫੁੱਦੂ ਭੈਣ ਚੋਦ, ਮਾਂ ਮੇਰੀ ਚੰਗੀ ਭਲੀ, ਕੀ ਹੋਇਆ ਮੇਰੀ ਮਾਂ ਨੂੰ? ਕੀ ਹੋਇਆ ਮੇਰੀ ਮਾਂ ਨੂੰ? ਚੰਗੇ ਭਲੇ ਮੇਰੇ ਘਰ, ਕੀ ਹੋਇਆ ਇਹਨਾਂ ਨੂੰ?
A few moments later.
ਨਹੀਂ, ਨਹੀਂ, ਨਾ, ਨਾ, ਨਾ। ਆਹ ਦੇਖ ਲਓ ਫਰੈਂਡਸ, ਤੁਸੀਂ ਕਹਿੰਦੇ ਸੀ ਨਾ ਸਮਝਾਉਂਦੇ ਨਹੀਂ ਹੈਗੇ, ਸਮਝਾਉਂਦੇ ਨਹੀਂ ਹੈਗੇ। ਆਹ ਦੇਖੋ, ਮੇਰੀ ਮਾਂ ਨੂੰ ਧੱਕੇ ਮਾਰ ਕੇ, ਗੰਦੀਆਂ ਗਾਲਾਂ ਕੱਢ ਕੇ ਬਾਹਰ ਕੱਢੀ ਹੈਗੀ ਏ ਇਸ ਗੰਦੇ ਬੰਦੇ ਨੇ। ਆਹ ਜਿਹੜਾ ਮਨਿੰਦਰ ਆ, ਮਨਜੀਤ ਪਾਲ, ਇਹਦਾ ਨਾਂ ਲੱਕੀ ਏ। ਆਹ ਕੁੱਤੇ ਬੰਦੇ ਨੇ, ਗੰਦੇ ਬੰਦੇ ਨੇ ਮਾਂ ਨੂੰ ਘਰੋਂ ਬਾਹਰ ਕੱਢੀ ਧੱਕੇ ਮਾਰ ਕੇ। ਆਹ ਦੇਖ ਲਵੋ ਹੁਣ ਤੁਸੀਂ, ਠੀਕ ਹੈ? ਲੋਕਾਂ ਨੂੰ ਮੱਤਾਂ ਦਿੰਦਾ ਹੈ ਨਾ, ਲੋਕਾਂ ਨੂੰ ਮੱਤਾਂ ਦਿੰਦਾ ਹੈ, ਇਹਦੀ ਕਿਸੇ ਨਾਲ ਨਹੀਂ ਬਣਦੀ, ਨਾ ਇਹਦੀਆਂ ਭੈਣਾਂ ਨਾਲ। ਮੈਨੂੰ ਵੀ ਘਰੋਂ ਬਾਹਰ ਕੱਢਿਆ ਜੇ, ਠੀਕ ਹੈ? ਆਹ ਦੇਖ ਲਓ, ਤੁਸੀਂ ਕਹਿੰਦੇ ਸੀ ਨਾ ਦੀਦੀ ਤੁਸੀਂ ਸਮਝਾਉਂਦੇ ਨਹੀਂ, ਮੈਂ ਤੁਹਾਨੂੰ ਕੀ ਕੀ ਦੁੱਖ ਦੱਸਾਂ। ਮੰਮੀ ਘਰ ਛੱਡ ਕੇ ਆ ਗਈ ਹੈ, ਇਹਨੂੰ ਘਰੋਂ ਬਾਹਰ ਕੱਢਤਾ ਹੈ। ਮੈਨੂੰ ਵੀ ਕਹਿੰਦਾ ਹੈਗਾ ਵੇ ਕਿ ਜੇ ਤੂੰ ਕਿਹਾ ਤੇ ਹੁਣ ਮੈਂ ਪੁਲਿਸ ਤੇ ਇਹਦੀ ਕੰਪਲੇਂਟ ਕਰਵਾਣੀ, ਜੇ ਮੈਨੂੰ ਕੱਲ ਨੂੰ ਕੁਛ ਹੁੰਦਾ ਹੈ, ਸਾਰਾ ਜ਼ਿੰਮੇਵਾਰ ਇਹ ਵੇ, ਸਾਰਾ ਜ਼ਿੰਮੇਵਾਰ ਇਹ। ਮੰਮੀ ਤੂੰ ਨਾ ਰੋ, ਮੰਮੀ ਤੂੰ ਨਾ ਰੋ, ਕੁਛ ਨਹੀਂ ਹੁੰਦਾ ਹੈਗਾ। ਨਹੀਂ, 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 ਤੂੰ ਨਾ ਰੋ। ਨਹੀਂ ਮੰਮੀ, ਤੂੰ ਨਾ ਰੋ, ਤੂੰ ਨਾ ਰੋ। ਮੰਮੀ, ਇਹਨੇ ਬੜਾ ਗੰਦ ਪਾਇਆ। ਨੇ ਕੁਛ ਨਹੀਂ ਹੁੰਦਾ ਹੈਗਾ। ਕੀ ਫਰੈਂਡਸ, ਵੇਖ ਲਓ ਹੁਣ ਮੰਮੀ ਰੋਂਦੀ ਪਈ ਹਨਾ, ਮੰਮੀ ਆਈ ਮੇਰੇ ਕੋਲ। ਸਿਰਫ ਮੰਮੀ ਨੇ ਇੰਨੀ ਗੱਲ ਕਹੀ ਹੈਗੀ ਕਿ ਤੂੰ ਕਿਸੇ ਦੀ ਧੀ ਭੈਣ ਬਾਰੇ ਨਾ ਕੁਛ ਕਹਿ ਹਨਾ, ਵੀ ਸਾਰਿਆਂ ਧੀਆਂ ਭੈਣਾਂ ਸਾਂਝੀਆਂ, ਤੂੰ ਕਾਹਤੋਂ ਟੈਨਸ਼ਨਾਂ ਦਿੰਦਾ ਹੈ? ਤੂੰ ਕਾਹਤੋਂ ਕਹਿਣਾ, ਕਾਹਤੋਂ ਬੋਲਣਾ ਏਦਾਂ ਹਨਾ। ਤੇ ਇਹਨੇ ਮੰਮੀ ਦੇ ਪੈਰਾਂ 'ਚ ਕੱਪ ਮਾਰਿਆ ਚਾਹ ਦਾ ਤੇ ਗੰਦੀ ਤੋਂ ਗੰਦੀ ਗਾਲ ਉਹ ਜਿਹੜੀ ਕੱਢੀ ਨਹੀਂ ਹੋਏਗੀ, ਹੈਂ। ਬਾਕੀ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗੀ A ਤੋਂ ਲੈ ਕੇ Z ਤੱਕ ਇਹਦੀਆਂ ਕਰਤੂਤਾਂ, ਜਿਹੜੀ ਲੋਕਾਂ ਨੂੰ ਮੱਤਾਂ ਦਿੰਦਾ ਫਿਰਦਾ ਹੈ ਨਾ ਕਿ ਹਾਂ ਵੀ ਏਦਾਂ ਤੇ ਉਦਾਂ। ਟਕੇ ਦਾ ਬੰਦਾ ਨਹੀਂ, ਨਾ ਇਹ ਕੰਮ ਕਰਦਾ। ਕਹਿੰਦਾ ਨਾ ਮੈਂ ਕੰਮ ਕਰਦਾ ਵਾਂ, ਕੋਈ ਕੰਮ ਨਹੀਂ ਕਰਦਾ ਹੈਗਾ। ਸਿਰਫ ਇਹਨੇ YouTube ਤੇ ਗੰਦ ਬੋਲਣ ਦਾ ਇੱਕ ਕਮਾਉਣ ਦਾ ਜਰੀਆ ਲੱਭਿਆ, ਸਾਰੀ ਦਿਹਾੜੀ ਨਸ਼ਾ ਕਰਕੇ ਸੁੱਤਾ ਰਹਿੰਦਾ। ਨਹੀਂ ਮੰਮੀ, ਚੁੱਪ ਕਰ ਜਾ। ਮੰਮੀ, ਤੂੰ ਕਹਿੰਦਾ ਮੈਂ ਮਾਰ ਦੇਣੀ ਏ, ਕਹਿੰਦਾ ਮੈਂ ਨੰਨੀ ਨੂੰ, ਮੈਨੂੰ ਕਹਿੰਦਾ ਮੈਂ ਮਾਰ ਦੇਣੀ ਏ। ਤੂੰ ਆ, ਤੇਰੇ ਤੇ ਇੰਨੀ ਹਿੰਮਤ ਹੈ ਨਾ, ਤੂੰ ਇੱਥੇ ਆ, ਤੈਨੂੰ ਮੈਂ ਦੱਸਣੀ ਆ ਕਿੱਦਾਂ ਮਾਰੀਦਾ ਅਗਲੇ ਬੰਦੇ ਨੂੰ, ਠੀਕ ਹੈ? ਆ ਤੂੰ ਇੱਥੇ, ਤੂੰ ਮਾਰ ਦੇਣੀ ਨਾ ਮੈਨੂੰ, ਆ ਤੂੰ ਮਾਰ ਕੇ ਦੱਸ। ਜਿਹੜਾ ਤੈਨੂੰ ਜਿਹੜਾ ਜ਼ਿਆਦਾ ਚੜਿਆ ਨਾ, ਆਹ ਦੇਖੋ ਫਰੈਂਡਸ, ਤੁਸੀਂ ਕਹਿੰਦੇ ਸੀ ਨਾ ਕਿ ਤੁਸੀਂ ਨਹੀਂ ਕਹਿੰਦੇ ਹੈਗੇ, ਆਹ ਦੇਖੋ ਮਾਂ ਨੂੰ ਘਰੋਂ ਬਾਹਰ ਕੱਢਿਆ ਧੱਕੇ ਮਾਰ ਕੇ ਉਹਨੇ। ਮੈਂ ਕਿੰਨੇ, ਮੰਮੀ, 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 ਗੱਲਾਂ ਜਾਣ ਦੇ, ਮੰਮੀ, ਗੱਲਾਂ ਜਾਣ ਦੇ। ਮੈਂ ਬੜੇ ਦਿਨਾਂ ਦੀ ਚੁੱਪ ਬੈਠੀ ਸੀ, ਬੜੇ ਦਿਨਾਂ ਦੀ ਚੁੱਪ ਬੈਠੀ ਸੀ। ਮੈਂ ਕਿਹਾ ਮੈਂ ਬੜੇ ਦਿਨਾਂ ਦੀ ਚੁੱਪ ਬੈਠੀ ਸੀ ਤੇ ਮੈਂ ਹੁਣ ਪੁਲਿਸ ਕੋਲ ਵੀ ਜਾਣਾ ਹੈਗਾ, ਇਹਦੀ ਕੰਪਲੇਂਟ ਕਰਵਾਉਣ। ਮੈਂ ਹੁਣ ਪੁਲਿਸ ਨੂੰ ਬੁਲਾਉਣ ਲੱਗੀ ਹਾਂ, ਫੋਨ ਕਰਨ ਲੱਗੀ ਪੁਲਿਸ ਨੂੰ।